ਹੋਰ ਬਾਬਾ ਜੀ, ਕੀ ਹਾਲ ਚਾਲ ਆ?
ਸਭ ਠੀਕ ਹੈ ਜੀ, ਕਿਰਪਾ।
ਕਿਹੜਾ ਪਿੰਡ ਆਪਣਾ?
ਜ਼ਿਲ੍ਹਾ ਸੰਗਰੂਰ ਹੈ ਜੀ।
ਅੱਛਾ, ਸੰਗਰੂਰ ਤੋਂ।
ਹਾਂ, ਜ਼ਿਲ੍ਹਾ ਸੰਗਰੂਰ ਹੈ, ਦੁੱਗ ਬਹਾਦਰਪੁਰ।
ਅੱਛਾ।
ਮਸਤੂਆਣਾ ਸਾਹਿਬ ਕੋਲੇ।
ਹਾਂ ਹਾਂ ਹਾਂ।
ਉਹਦਾ ਬਹੁਤ ਦੁਨੀਆ ਦੂਰੋਂ ਦੂਰੋਂ ਆਉਂਦੀ ਹੈ।
ਤੇ ਕਿੰਨੀ ਦੇਰ ਹੋ ਗਈ ਇੱਥੇ ਬੈਠੇ ਨੂੰ? ਹਾਂ।
ਹਾਂ ਜੀ।
ਤੇ ਗਰਮੀ ਇੰਨੀ, ਰਾਤ ਨੂੰ ਮੱਛਰ ਨਹੀਂ ਲੜਦਾ ਫਿਰ?
ਨਾ, ਪੱਖੇ ਨੇ।
ਹਾਂ। ਨਹੀਂ, ਪੱਖੇ ਮੱਛਰ ਕਿੱਥੇ ਚੱਕਣਗੇ ਪੱਖੇ?
ਨਾ ਨਾ, ਹੈਗੇ ਜੀ ਸਾਡੇ ਅੰਦਰ ਹੀ, ਉਹ ਕੂਲਰ ਲੱਗੇ ਹੋਏ ਨੇ ਆ ਜੇ ਦੂਜੇ।
ਹਾਂ।
ਉਹ ਜਿਹੜੇ ਕੂਲਰ ਕਾਲਰ ਜਿਹੇ ਹੁੰਦੇ ਨੇ, ਉਹ ਨੇ।
ਇਹ ਆ ਜਜ਼ਬਾ ਬਾਬਾ ਜੀ, ਜੱਫੀ ਪਾਉਣੀ ਇੱਕ ਵਾਰੀ ਤੁਹਾਡੇ ਨਾਲ।
ਸ਼ਾਬਾਸ਼ ਜੀ, ਸ਼ਾਬਾਸ਼, ਧੰਨਵਾਦ, ਵਾਹ ਬਈ ਵਾਹ, ਸ਼ਾਬਾਸ਼ ਜੀ ਭਾਈ ਸ਼ੇਰਾ।
ਬਹੁਤ ਵਧੀਆ।
ਜਿਉਂਦੇ ਰਹੋ, ਮਾਲਕ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੇ।
ਜਿਉਂਦੇ ਰਹੋ ਤੁਸੀਂ।
ਵੱਡੀ ਵੱਡੀ ਸਾਰੀ ਉਮਰ ਲਾਵੇ।
ਕਿ ਤੁਹਾਡੇ ਕਰਕੇ ਸਾਡਾ ਪੰਜਾਬ ਜਿਉਂਦਾ ਹੈ ਬਾਬਾ।
ਨਾ ਨਾ ਵਾਹ ਜੀ ਵਾਹ, ਸ਼ਾਬਾਸ਼ ਜੀ ਭਾਈ, ਮਾਲਕ ਚੜ੍ਹਦੀਆਂ ਕਲਾ 'ਚ ਰੱਖੇ।
Thank you thank you Baba ji, thank you.
ਸ਼ਾਬਾਸ਼ ਸ਼ੇਰੋ, ਧੰਨਵਾਦ, ਮਹਾਰਾਜ ਚੜ੍ਹਦੀ ਕਲਾ। ਆਲੇ ਦੁਆਲੇ ਆਉਂਦੇ ਨੇ ਸਾਰੇ ਸਾਡੇ ਪਿੰਡ, ਘੁੰਬਾ ਵੱਜੀ, ਕੂਨਰ, ਬਹਾਦਰਪੁਰ, ਸਾਰੇ ਹੀ ਆਉਂਦੇ ਨੇ।
ਅੱਛਾ।
ਅੱਡੋ ਅੱਡੀ ਪਿੰਡਾਂ ਦੇ ਟਰਾਲੀਆਂ ਲੈ ਕੇ ਆ ਜਾਂਦੇ ਨੇ।
ਟਰਾਲੀਆਂ ਲੈ ਕੇ ਆਉਂਦੇ ਆ। ਠੀਕ ਆ, ਠੀਕ ਆ, ਠੀਕ ਆ। ਅੱਜ ਤਾਂ ਸਵੇਰੇ ਮੌਸਮ ਬੜਾ ਖਰਾਬ ਰਿਹਾ।
ਹਾਂ ਜੀ, ਅੱਜ ਬਹੁਤ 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 ਬੱਦਲ, ਬਹੁਤ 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 ਚਿਰ ਮੀਂਹ ਪਈ ਗਏ।
ਲੱਗਿਆ ਦੁੱਖ ਲੱਗਿਆ ਫਿਰ ਲੱਗਿਆ। ਹਾਂ ਨਾ, ਤਿੰਨ ਚਾਰ ਗੱਲ ਕਰਨੀ ਹੈ ਨਾ, ਕਹਿਣਾ ਇਹ ਦਿਹਾੜੀ ਡੰਗ ਦੀ ਖੇਡ ਆ, ਨਿਕਲ ਜਾਣਾ ਸਾਰਿਆਂ ਨੇ।
ਠੀਕ ਹੈ ਜੀ, ਸਭ ਨਿਕਲ ਗਏ ਭਾਈ।
ਉਹ ਚਾਹੇ ਉਹ ਦਿਨ ਲੱਗ ਗਿਆ, ਤਿੰਨ ਸੌ ਅਠੱਤਰ ਦਿਨ ਲੱਗ ਗਏ, ਸੱਤ ਸੌ ਤੇਤੀ ਸ਼ਹੀਦੀਆਂ ਵੀ ਹੋ ਗਈਆਂ, ਪਰ ਉਹ ਜਿੱਤ ਕੇ ਪਹੁੰਚੇ ਆ।
ਹੂੰ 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 ਬਿਲਕੁਲ
ਤੇ ਮੈਂ ਉਹੀ ਗੱਲ ਕਰਦਾ, ਭਾਵੇਂ ਥੋੜ੍ਹੇ ਆ ਭਾਵੇਂ ਜ਼ਿਆਦਾ ਆ, ਇਹ ਜਾਣਾ ਜਿੱਤ ਕੇ ਹੀ ਆ ਮੁੜ ਕੇ।
ਬਿਲਕੁਲ ਜੀ, ਬਿਲਕੁਲ। ਹੂੰ ਹੂੰ ਨਹੀਂ ਜਾਵਾਂਗੇ।
ਤੇ ਵੱਡੀ ਚੀਜ਼ ਇਹ ਆ ਬਾਬਾ ਜੀ, ਜਿੰਨੀ ਜਿਸ ਏਜ ਦੇ ਵਿੱਚ, ਜਿਸ ਉਮਰ ਦੇ ਵਿੱਚ ਤੁਸੀਂ ਇੱਥੇ ਬੈਠੇ ਹੋ ਆ, ਤੇ ਸਾਡੇ ਵਰਗੇ ਨੂੰ ਤਾਂ ਚੱਕਰ ਹੀ ਕੋਈ ਨਹੀਂ ਫਿਰ।
ਹੂੰ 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 ਬਸ ਅਸੀਂ ਨਾ ਜੀ ਨਾ ਜੀ, ਸ਼ਾਬਾਸ਼ ਜੀ, ਬਿਲਕੁਲ।
ਪਤਾ ਵੀ ਇਹ ਗੱਲ ਹੀ ਕੋਈ ਨਹੀਂ, ਇੱਥੇ ਉਮਰਾਂ ਦੀ ਤਾਂ ਗੱਲ ਹੀ ਕੋਈ ਨਹੀਂ ਹੈਗੀ, ਤਾਂ ਜਜ਼ਬੇ ਦੀ ਗੱਲ ਆ।
ਵਾਹਿਗੁਰੂ ਜੀ, ਸਤਿਨਾਮ ਜੀ। ਹੂੰ ਅੱਛਾ ਜੀ, ਸ਼ਾਬਾਸ਼ ਭਾਈ, ਧੰਨਵਾਦ।
ਆਹ ਬਾਬਾ ਜੀ ਟਰਾਲੀ। ਧੰਨਵਾਦ, ਤੁਹਾਨੂੰ ਸਵੇਰੇ ਦਰਸ਼ਨ ਕਰਨ ਆਏ ਤੁਹਾਡੇ।
ਪਾਤਸ਼ਾਹ ਚੜ੍ਹਦੀਆਂ ਕਲਾਂ 'ਚ ਰੱਖੇ।
ਸਭ ਤੋਂ ਪਹਿਲਾਂ ਤਾਂ ਫਤਿਹ ਸਾਂਝੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ। ਮੈਨੂੰ ਲੱਗਦਾ ਕਿ ਤੁਹਾਡੇ ਸਾਹਮਣੇ ਮੈਂ ਬੜਾ ਛੋਟਾ ਆ ਇਹਨਾਂ ਗੱਲਾਂ ਦੇ ਲਈ, ਪਰ ਜੋ ਦਰਦ ਮੈਨੂੰ ਲੱਗਦਾ ਆ ਪੰਜਾਬ ਤੋਂ ਬਾਹਰ ਵਿਦੇਸ਼ਾਂ 'ਚ ਬੈਠਿਆਂ ਦੇ ਮਨਾਂ 'ਚ ਸੀਗਾ, ਉਹ ਮੈਂ ਜ਼ਰੂਰ ਪੇਸ਼ ਕਰ ਸਕਦਾ ਆ। ਜਦੋਂ ਇਹ ਮੋਰਚਾ ਸ਼ੁਰੂ ਹੋਇਆ ਤੇ ਲੱਗਿਆ ਕਿ ਸਾਡੇ ਸਾਡਾ ਪਿਓ, ਸਾਡਾ ਭਰਾ ਸੜਕਾਂ ਤੇ ਆ ਗਿਆ। ਕੋਵਿਡ ਚੱਲਣ ਡਿਆ ਸੀ ਉਸ ਟਾਈਮ ਦੇ ਉੱਤੇ, ਨਾ ਕੋਈ ਆ ਸਕਦਾ ਸੀ ਨਾ ਜਾ ਸਕਦਾ ਸੀਗਾ। ਟੀਵੀ ਦੇ ਸਾਹਮਣੇ ਬਹਿ ਕੇ ਬਸ ਮੋਰਚੇ ਦੀਆਂ ਫੋਟੋ ਕਿ ਸਰਕਾਰਾਂ ਕਿੰਨੀਆਂ ਤਸ਼ੱਦਦ ਕਰ ਰਹੀਆਂ। ਪਰ ਮਨ ਦੇ ਵਿੱਚ ਇੱਕ ਗੱਲ ਸੀਗੀ ਕਿ ਹਮੇਸ਼ਾ ਅਸੀਂ ਇੱਕ ਚੀਜ਼ ਤੋਂ ਵਾਂਝੇ ਰਹਿ ਜਾਂਦੇ ਆ।
ਸਿੱਖਾਂ ਵੱਲੋਂ, ਕਿਸਾਨਾਂ ਵੱਲੋਂ, ਪੰਜਾਬੀਆਂ ਵੱਲੋਂ ਅੱਜ ਤੱਕ ਜਿੰਨੇ ਵੀ ਮੋਰਚੇ ਲੱਗੇ, ਮੈਂ ਇਹਨਾਂ ਸ਼ਬਦਾਂ ਦੇ ਨਾਲ ਖਿਮਾ ਦਾ ਜਾਚਕ ਹਾਂ, ਪਰ ਇੱਕ ਗੱਲ, ਇਹ ਕਿਤਾਬ ਦਾ ਪਹਿਲਾ ਅਕਸ਼ਰ ਬੱਚਿਆਂ ਨੂੰ ਮੋਰਚੇ ਦਾ ਇਤਿਹਾਸ ਦੱਸਿਓ, ਮੈਂ ਜ਼ਰੂਰ ਪੜ੍ਹ ਕੇ ਜਾਵਾਂਗਾ ਕਿ ਜੋ ਭਾਜੀ ਕਹਿ ਕੇ ਗਏ ਮੈਨੂੰ ਬਹੁਤ ਸੋਹਣੀ ਗੱਲ ਲੱਗੀ ਕਿ ਆਉਣ ਵਾਲੀ ਪੀੜ੍ਹੀ ਨੂੰ, ਆਉਣ ਵਾਲੇ ਸਮੇਂ ਨੂੰ, ਆਉਣ ਵਾਲੀ ਹਦੂਦ ਦੇ ਵਿੱਚ ਸਾਡਾ ਵਜੂਦ ਜ਼ਰੂਰ ਹੋਵੇ ਕਿ ਜੇ ਕਿਸਾਨ ਸੜਕਾਂ ਤੇ ਆਏ ਸੀ ਤਾਂ ਕਿਉਂ ਆਏ ਸੀ, ਕਿਉਂਕਿ ਸਾਡੀਆਂ ਸਰਕਾਰਾਂ ਨੇ ਪੂਰਾ ਜ਼ੋਰ ਲਾਇਆ ਆ।
ਉਹ ਜਿਉਂਦਾ ਰਹੂਗਾ। ਜਿੰਨੇ ਵੀ
ਕੱਲਾ ਸਾਨੂੰ ਆਹੀਂ ਆਪਣੀਆਂ ਅਖਬਾਰਾਂ ਨਾ ਪੜ੍ਹੀਏ, ਕਿਸੇ ਦੇਸ਼ ਦੀ ਅਖਬਾਰ ਪੜ੍ਹ ਕੇ ਦੇਖ ਲਓ ਤੇ ਉਹ ਇਹੀ ਗੱਲ ਕਹਿ ਰਹੇ ਆ ਕਿ they are terrorist, ਵੀ ਇਹ ਖਾੜਕੂ ਬੈਠੇ ਹੋ। ਮੈਨੂੰ ਤਾਂ ਪਤਾ ਨਹੀਂ ਲੱਗਦਾ ਵੀ ਕਿਹੜੇ ਖਾੜਕੂ ਨਜ਼ਰ ਆ ਗਏ ਉਹਨਾਂ ਨੂੰ। ਅਸੀਂ ਆਪਣੀ ਆਵਾਜ਼ ਨੂੰ ਹਮੇਸ਼ਾ ਬੁਲੰਦ ਰੱਖਣਾ। ਜੇ ਅਸੀਂ ਸ਼ਾਂਤੀ ਦੇ ਨਾਲ ਬੈਠੇ ਹਾਂ ਤਾਂ ਸਾਰਾ ਕੁਝ ਆ। ਗੁਰੂ ਸਾਹਿਬ ਨੇ ਕਿਹਾ ਆ, ਚੂ ਕਾਰ ਜਮਾ ਹੀਲ ਤੇ ਦਰਗੁਜ਼ਸ਼ਤਾ ਲਾਲ ਅਸਤ ਬੁਰਦਨ ਵਾ ਸ਼ਮਸ਼ੀਰ ਦਸਤ। ਸਮੇਂ ਸਮੇਂ ਤੇ ਸਾਰਾ ਕੰਮ ਕਰਨਾ ਪੈਂਦਾ। ਇਹਨਾਂ ਸ਼ਬਦਾਂ ਦੇ ਨਾਲ ਮੈਂ ਇੱਕ ਵਾਰੀ ਤੁਹਾਨੂੰ ਜ਼ਰੂਰ ਇੱਕ ਕਵਿਤਾ ਜ਼ਰੂਰ ਪੜ੍ਹ ਕੇ ਸੁਣਾਵਾਂਗਾ, ਜਿਹੜੀ ਕਿਤਾਬ ਦਾ ਪਹਿਲਾ ਪੰਨਾ ਆ, ਬੱਚਿਆਂ ਨੂੰ ਮੋਰਚੇ ਦਾ ਇਤਿਹਾਸ।
ਸ਼ਹੀਦੀਆਂ ਹੋਈਆਂ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ ਤੇ।
ਕਿੰਨੀਆਂ ਸ਼ਹੀਦੀਆਂ ਹੋਈਆਂ। ਜਦੋਂ ਅੱਜ ਅਸੀਂ ਵਰਕੇ ਫੋਲਦੇ ਹਾਂ ਤੇ ਸਾਡਾ ਕੋਈ ਇਤਿਹਾਸਕਾਰ, ਕੋਈ ਪੱਤਰਕਾਰ ਇਹ ਚੀਜ਼ ਨੂੰ ਦਰਸਾਉਂਦਾ ਨਹੀਂ। ਸਾਨੂੰ ਅੰਗਰੇਜ਼ਾਂ ਦੀਆਂ ਕਿਤਾਬਾਂ ਪੜ੍ਹ ਕੇ ਪਤਾ ਕਰਨਾ ਪੈਂਦਾ ਕਿ ਮਹਾਰਾਜਾ ਰਣਜੀਤ ਸਿੰਘ ਦਾ ਇਤਿਹਾਸ ਕਿੱਦਾਂ ਦਾ ਸੀਗਾ। ਤੇ ਮੈਂ ਇਹ ਨਹੀਂ ਸੀ ਚਾਹੁੰਦਾ ਕਿ ਐਡਾ ਵੱਡਾ ਅਸੀਂ ਕੰਮ ਕਰੀਏ, ਦੁਨੀਆ ਦਾ ਸਭ ਤੋਂ ਵੱਡਾ ਮੋਰਚਾ ਲੱਗੇ, ਉਹ ਵੀ ਕਿਸਾਨਾਂ ਦਾ, ਜਿਨ੍ਹਾਂ ਨੂੰ ਸਰਕਾਰ ਅਨਪੜ੍ਹ ਦੱਸਦੀ ਆ, ਤੇ ਕਿਤੇ ਇਹ ਕਿਸੇ ਕਿਤਾਬ ਦੇ ਅੱਖਰਾਂ ਤੋਂ ਵਾਂਝਾ ਰਹਿ ਜਾਵੇ। ਤੇ ਪ੍ਰਮਾਤਮਾ ਨੇ ਬਲ ਬਖਸ਼ਿਆ। ਪਹਿਲੇ ਦਿਨ ਤੋਂ ਲੈ ਕੇ ਜਿਸ ਦਿਨ ਅਸੀਂ ਜਿੱਤ ਕੇ ਘਰਾਂ ਨੂੰ ਮੁੜੇ ਆ, ਮੈਂ ਇਸ ਕਿਤਾਬ ਦੇ ਵਿੱਚ ਉਸ ਕੱਲੀ ਕੱਲੇ ਸਥਾਨ ਦਾ, ਉਸ ਕੱਲੀ ਕੱਲੀ ਜਗ੍ਹਾ ਦਾ, ਉਸ ਕੱਲੇ ਕੱਲੇ ਇਨਸਾਨ ਦਾ ਜਿਸ ਦਾ ਯੋਗਦਾਨ ਸੀ, ਤੇ ਸਭ ਤੋਂ ਵੱਡਾ ਉਹਨਾਂ ਸ਼ਹੀਦਾਂ ਦਾ, ਤਿੰਨ ਸੌ ਅਠੱਤਰ ਦਿਨਾਂ 'ਚ ਸੱਤ ਸੌ ਤੇਤੀ ਸ਼ਹੀਦਾਂ ਦਾ, ਜਿਨ੍ਹਾਂ ਦੇ ਖੂਨ ਦੇ ਸਦਕਾ ਇੱਕ ਵਾਰ ਸਾਡੀ ਸਰਕਾਰ ਨੇ ਗੋਡੇ ਟੇਕੇ ਤੇ ਅਸੀਂ ਜਿੱਤ ਕੇ ਘਰਾਂ ਨੂੰ ਗਏ। ਸਾਡੀਆਂ ਕਮੀਆਂ, ਸਾਡੇ ਜਥੇਦਾਰਾਂ ਦੀਆਂ ਕਮੀਆਂ ਕਿ ਸਾਨੂੰ ਦੁਬਾਰਾ ਫਿਰ ਸੜਕਾਂ ਤੇ ਆਉਣਾ ਪਿਆ, ਪਰ ਪ੍ਰਮਾਤਮਾ ਕਰੇ ਜਿੱਦਾਂ ਪਹਿਲਾਂ ਜਿੱਤ ਕੇ ਗਏ ਸੀਗੇ, ਇਦਾਂ ਹੀ ਅਸੀਂ ਫਿਰ ਜਿੱਤ ਕੇ ਜਾਵਾਂਗੇ। ਇੱਕ ਗੱਲ ਮੈਂ ਹੋਰ ਜ਼ਰੂਰ ਕਹਿਣੀ ਚਾਹੁੰਦਾ, ਸਾਨੂੰ ਲੱਗਦਾ ਆ ਕਿ ਅਸੀਂ ਅੱਜ ਇਸ ਮੋਰਚੇ 'ਚ ਥੋੜ੍ਹੇ ਜਾਣੇ ਆ। ਮੈਂ ਇੱਕ ਚੀਜ਼ ਜ਼ਰੂਰ ਦੱਸਣੀ ਚਾਹੁੰਦਾ, ਮੈਂ ਆਸਟ੍ਰੇਲੀਆ 'ਚ ਰਹਿੰਦਾ, ਵੀਹ ਸਾਲ ਉੱਥੇ ਰਹਿੰਦੇ ਨੂੰ ਹੋ ਗਏ ਆ। ਉੱਥੋਂ ਦੀ ਸਰਕਾਰਾਂ ਨੇ, ਉੱਥੋਂ ਦੀ ਜਿਹੜੀ ਲੋਕ ਮੂਲ ਵਸਨੀਕ ਆ, ਓਰੀਜਨਲ ਓਰੀਜਨਲ ਕਹਿੰਦੇ ਉਹਨਾਂ ਨੂੰ, ਉਹਨਾਂ ਦੇ ਕੋਲੋਂ ਵੀ ਉਹ ਕਹਿੰਦੇ ਸਾਡੇ ਹੱਕ ਖੋਹ ਲਏ, ਸਾਡੀਆਂ ਜ਼ਮੀਨਾਂ ਖੋਹ ਲਈਆਂ। ਕੱਲਾ ਇੱਕ ਬੰਦਾ ਆਸਟ੍ਰੇਲੀਆ ਦੀ ਰਾਜਧਾਨੀ ਕੈਨਬਰਾ ਦੇ ਪਾਰਲੀਮੈਂਟ ਦੇ ਸਾਹਮਣੇ, ਉਹਦਾ ਨਾਂ ਹੈ ਅੰਕਲ ਜੌਨ, ਉਹ ਕੱਲਾ ਬੈਠਾ ਆ, ਉਹ ਕੱਲਾ ਧਰਨੇ ਤੇ ਬੈਠਾ ਆ ਇੱਕ ਬੰਦਾ।
ਇਸ ਕਰਕੇ ਅਸੀਂ ਇਹ ਨਾ ਸੋਚੀਏ ਕਿ ਅਸੀਂ ਥੋੜ੍ਹੇ ਰਹਿ ਗਏ, ਜ਼ਿਆਦਾ ਰਹਿ ਗਏ। ਜਿੰਨੇ ਵੀ ਵਿਦੇਸ਼ਾਂ ਦੇ ਵਿੱਚ ਰਹਿੰਦੇ ਆ, ਉਹ ਸਾਰੇ ਤੁਹਾਡੇ ਨਾਲ ਆ। ਉਹ ਸਰੀਰਕ ਤੌਰ ਤੇ ਵੀ ਨਾਲ ਆ, ਉਹ ਮਾਨਸਿਕ ਤੌਰ ਤੇ ਵੀ ਨਾਲ ਆ ਤੇ ਆਰਥਿਕ ਤੌਰ ਤੇ ਵੀ ਨਾਲ ਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਹ ਕਿਤਾਬ ਜਿੱਦਾਂ ਭਾਜੀ ਪਹਿਲਾਂ ਦੱਸ ਕੇ ਬਹੁਤ ਸੋਹਣੇ ਸ਼ਬਦਾਂ 'ਚ ਕਿ ਮੋਰਚੇ ਦਾ ਇਤਿਹਾਸ ਬੱਚਿਆਂ ਨੂੰ ਜ਼ਰੂਰ ਦੱਸਣਾ। ਇਹ ਲਿਖਣ ਦਾ ਮਕਸਦ ਵੀ ਇਹ ਆ, ਸਾਰਿਆਂ ਦੇ ਲਈ ਫ੍ਰੀ ਆ। ਬਾਬਾ ਜੀ ਆਪਣੇ ਤਪਾ ਸਾਹਿਬ, ਜਗਦੇਵ ਸਿੰਘ ਤਪਾ ਜੀ, ਇਹਨਾਂ ਦੀਆਂ ਤਸਵੀਰਾਂ ਵਿੱਚ ਲੱਗੀਆਂ। ਇਹਨਾਂ ਦੇ ਕੋਲ ਮੈਂ ਕਿਤਾਬਾਂ ਵੀ ਛੱਡ ਕੇ ਜਾਵਾਂਗਾ, ਪਹਿਲਾਂ ਵੀ ਛੱਡ ਕੇ ਗਿਆ ਸੀ। ਕਿਸੇ ਨੂੰ ਚਾਹੀਦੀ ਹੋਵੇ, ਪੜ੍ਹਨੀ ਹੋਵੇ, ਇਹ ਜ਼ਰੂਰ ਲੈ ਕੇ ਜਾਇਓ। ਆਹ ਮੋਰਚਾ ਚੱਲ ਰਿਹਾ ਆ, ਇਹ ਨਾ ਸੋਚਿਓ ਕਿ ਕਿਸੇ ਨੂੰ ਪਤਾ ਨਹੀਂ ਹੋ। ਕੱਲੇ ਕੱਲੇ ਪਲ ਦੀ, ਕੱਲੀ ਕੱਲੀ ਘੜੀ ਨੂੰ ਮੈਂ ਫੇਰ ਨੋਟ ਕਰ ਰਿਹਾ, ਫਿਰ ਅਸੀਂ ਇੱਕ ਕਿਤਾਬ ਦੇ ਰੂਪ ਦੇ ਵਿੱਚ ਕਿ ਸਾਡੇ ਬੱਚੇ, ਸਾਡੇ ਗਾਂਹ ਜਿਹੜੀ ਆਉਣ ਵਾਲੀਆਂ ਪੀੜ੍ਹੀਆਂ, ਉਹਨਾਂ ਨੂੰ ਪਤਾ ਲੱਗੇ ਕਿ ਜੇ ਬਾਬਾ ਜੀ ਆਏ ਸੀਗੇ ਸਾਡੇ ਤੇ ਕਿਹੜੇ ਹਾਲਾਤਾਂ ਦੇ ਵਿੱਚ, ਕਿੰਨੇ ਮੀਂਹ ਦੇ ਵਿੱਚ, ਕਿੱਦਾਂ ਦੇ ਝੱਖੜਾਂ ਦੇ ਵਿੱਚ ਬਹਿ ਕੇ ਅੱਜ ਜਿਸ ਜ਼ਮੀਨ ਤੇ ਅਸੀਂ ਘਰ ਪਾ ਰਹੇ ਹਾਂ ਜਾਂ ਖੇਤੀ ਕਰ ਰਹੇ ਹਾਂ, ਕਿੱਦਾਂ ਸਾਨੂੰ ਲੈ ਕੇ ਦਿੱਤੀ ਆ। ਇਹ ਸਾਡਾ ਇਤਿਹਾਸ ਰਹੂਗਾ ਰਹਿੰਦੀ ਦੁਨੀਆ ਤੱਕ।
ਕਿਸਾਨ ਪਏ ਭਰਦੇ, ਦੱਸਿਓ।
ਜ਼ਰੂਰ ਖੁਦਕਸ਼ੀਆਂ ਕਿਉਂ ਕਰਦੇ, ਟਰਾਲੀਆਂ ਤੇ ਆ ਤੰਬੂਆਂ 'ਚ ਰਹੀ ਜਾਂਦੇ ਨੇ, ਟੀਵੀ ਵਾਲੇ ਕਿਉਂ ਅੱਤਵਾਦੀ ਕਹੀ ਜਾਂਦੇ ਨੇ। ਗੁਰੂ ਦੀਆਂ ਫੌਜਾਂ ਦੀ ਵੀ ਵੱਖਰੀ ਚੜ੍ਹਾਈ ਏ, ਡਕੈਤ ਦੇ ਹੰਝੂਆਂ ਨੇ ਗੇਮ ਫਿਰ ਘੁਮਾਈ ਏ। ਔਖੇ ਵੇਲੇ ਕਰਨੀ ਅਰਦਾਸ ਦੱਸਿਓ, ਬੱਚਿਆਂ ਨੂੰ ਮੋਰਚੇ ਦਾ ਇਤਿਹਾਸ ਦੱਸਿਓ। ਕਿਵੇਂ ਸਾਡੇ ਬੈਠਿਆਂ ਤੇ ਪੁਲਿਸ ਡੰਡੇ ਮਾਰਦੀ, ਸੜਕਾਂ ਤੇ ਤੁਰਿਆਂ ਦੇ ਕੌਣ ਕਿਹਨੇ ਗੱਡੀ ਚਾੜਤੀ, ਪੰਜਾਬ ਦਾ ਹਰਿਆਣੇ ਨੇ ਹੱਥ ਕਿਵੇਂ ਫੜਿਆ, ਕਿਵੇਂ ਸਾਡਾ ਇੰਡੀਆ ਮੋਰਚੇ 'ਚ ਆ ਵੜਿਆ। ਸੰਸਦ 'ਚ ਗੱਲ ਚੱਲੀ ਹਰ ਦੇਸ਼ ਬਾਹਰ ਦੇ, ਸਪੋਰਟ ਫਾਰਮਰ ਦੇ ਸਟਿੱਕਰ ਹਰ ਇੱਕ ਕਾਰ ਤੇ। ਜਜ਼ਬੇ ਨਾਲ ਜਿੱਤ ਤੇ ਵਿਸ਼ਵਾਸ ਰੱਖਿਓ, ਬੱਚਿਆਂ ਨੂੰ ਮੋਰਚੇ ਦਾ ਇਤਿਹਾਸ ਦੱਸਿਓ। ਤੇ ਆਖਰੀ ਲਾਈਨਾਂ ਨੇ, ਸੱਪਾਂ ਦੀਆਂ ਸਿਰੀਆਂ ਤੇ ਕਿਸਾਨ ਖੇਤੀ ਕਰਦੇ, ਬੈਰੀਗੇਟ ਸਾਡੇ ਮੂਹਰੇ ਦੱਸ ਕਿਵੇਂ ਖੜਦੇ। ਸੱਪਾਂ ਦੀਆਂ ਸਿਰੀਆਂ ਤੇ ਕਿਸਾਨ ਪਏ ਖੜਦੇ, ਬੈਰੀਗੇਟ ਸਾਡੇ ਮੂਹਰੇ ਦੱਸ ਕਿਵੇਂ ਖੜਦੇ। ਕਿਵੇਂ ਅਸੀਂ ਰਾਹਾਂ ਵਿੱਚ ਲੱਗੇ ਕਿੱਲ ਮੋੜ, ਬੀਬੀਆਂ ਦੀਆਂ ਚੁੰਨੀਆਂ ਨੇ ਪੀਲਾ ਰੰਗ ਕਰਤਾ। ਦੱਸਿਓ ਜ਼ਰੂਰ ਕਿਵੇਂ ਦੇਸ਼ ਫਿਰ ਇੱਕ ਕਰਦਾ। ਦਿਲ ਬਾਬੇ ਨਾਨਕ ਦਾ ਖਾਸ ਦੱਸਿਓ, ਬੱਚਿਆਂ ਨੂੰ ਮੋਰਚੇ ਦਾ ਇਤਿਹਾਸ ਦੱਸਿਓ, ਬੱਚਿਆਂ ਨੂੰ ਮੋਰਚੇ ਦਾ ਇਤਿਹਾਸ ਦੱਸਿਓ। ਤੇ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਅਸੀਂ ਤੁਹਾਡੇ ਨਾਲ ਆ, ਮੋਢੇ ਨਾਲ ਮੋਢਾ ਜੋੜ ਕੇ ਇਸ ਕਿਸਾਨੀ ਸੰਘਰਸ਼ ਦੇ ਨਾਲ ਆ। ਸਮਾਂ ਰਿਹਾ, ਇਦਾਂ ਹੀ ਫਿਰ ਮਿਲਦੇ ਰਵਾਂਗੇ। ਬੋਲੇ ਸੋ ਨਿਹਾਲ। ਕਿਸਾਨ ਮਜ਼ਦੂਰ ਏਕਤਾ, ਕਿਸਾਨ ਮਜ਼ਦੂਰ ਏਕਤਾ। ਸਤਿ ਸ੍ਰੀ ਅਕਾਲ ਜੀ।